ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਉਹ ਵੈਸੇ ਟੰਗੀ ਵੇਖਣੀ ਆਪਾਂ।
ਚਾਵਾਂ ਦੇ ਨਾਲ ਆਏ ਸੀ ਵਿਆਹ, ਖੁਸ਼ੀਆਂ ਮਾਤਮ ਚ।
ਹਾਂਜੀ, ਚਾਵਾਂ ਨਾਲ, ਖੁਸ਼ੀ। ਹਾਂਜੀ, ਇਸ ਟਾਈਮ ਤੇ ਅਸੀਂ ਉੱਥੇ ਪਹੁੰਚ ਆਏ ਸੀ। ਹਾਂ। ਵੇਖੋ, ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ ਬਹੁਤ ਮਾੜੀ।
ਅਟੈਕ ਹੋ ਗਿਆ ਸੀ।
ਕਿੱਦਾਂ, ਕੋਈ ਤਕਲੀਫ ਹੋਈ ਸੀ?
ਕੋਈ ਤਕਲੀਫ ਨਹੀਂ ਹੋਈ ਸੀ। ਇੱਕੇ ਦਮ ਹੀ ਬੱਸਾਂ ਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ ਜਲਾਲਾਬਾਦ ਵੀ ਲੈ ਗਏ ਸੀ।
ਹਾਂ। ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ।
ਮੌਤ ਹੋ ਗਈ।
ਚੰਗੀ ਨਹੀਂ ਲੱਗੀ।
ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਕੀ ਪੂਰੀ ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ। ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ। ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਹਦੇ ਵੀ ਠੀਕ ਹੈ। ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ, ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ 20 ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
24 ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
BA ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਬਰਾਤ ਕਿੱਥੋਂ ਆਈ ਸੀ?
ਰੁਕਣੇ ਤੋਂ। ਗੋਲੂ ਕੀ ਨਾਲ ਹੀ ਰੁਕਣਾ ਹੈ। ਢਾਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।